ਸਤਿ ਸ਼੍ਰੀ ਅਕਾਲ ਜੀ। 2 ਮਿੰਟ ਕੱਢ ਕੇ ਨਾ, ਸਿਰਫ 2 ਮਿੰਟ ਕੱਢ ਕੇ ਵੀਡੀਓ ਜ਼ਰੂਰ ਸੁਣਿਓ। ਹੁਣ ਕਈਆਂ ਨੇ ਵਿੱਚ ਇਹ ਕਹਿਣਾ ਵੀ ਇਹ ਮੋਨਾ ਘੋਨਾ ਤੇ ਗੱਲਾਂ ਕਿਹੋ ਜਿਹੀਆਂ ਕਰਦਾ। ਆਹ ਜਿਹੜਾ ਡਾਕਟਰ ਆਪਣੇ ਕੁਲਵੰਤ ਧਾਲੀਵਾਲ ਹੈ ਨਾ, ਉਹਨਾਂ ਦੀਆਂ ਗੱਲਾਂ ਵਿੱਚੋਂ 100% ਸਹੀ ਹੁੰਦੀਆਂ। ਲੋਕੀ ਗੁਰੂ ਘਰਾਂ ਤੇ ਪੈਸਾ ਲਾਈ ਜਾਂਦੇ ਆ, ਇਹ ਨਹੀਂ ਵੀ ਗੁਰੂ ਘਰ ਨੂੰ ਬਣਾਓ ਨਾ। ਪਿੰਡ 'ਚ ਦੋ ਦੋ ਤਿੰਨ ਤਿੰਨ ਗੁਰੂ ਘਰ ਆ, ਫਲਾਨਾ ਜੀ ਫਲਾਨੀ ਗੋਤ ਦਾ, ਮੈਂ ਆਪਦੀ ਗੋਤ ਤੇ ਲਾ ਲੈਂਦਾ, ਫਲਾਨਾ ਬਰਾੜਾਂ ਦਾ, ਫਲਾਨਾ ਗੁਰੂ ਘਰ ਸਿੱਧੂਆਂ ਦਾ। ਮੈਨੂੰ ਇਹ ਦੱਸੋ ਵੀ ਜਦੋਂ ਗੁਰੂ ਘਰਾਂ ਦਾ ਕੰਮ ਚੱਲਦਾ ਹੈ, ਕੋਈ ਸ਼ੈੱਡ ਪਾਉਣਾ ਹੁੰਦਾ ਜਾਂ ਕੁਛ ਉਸਾਰੀ ਕਰਨੀ ਹੁੰਦੀ ਹੈ, ਉਦੋਂ ਇਹ ਜਿਹੜੇ ਆਪਣੇ ਘੜੰਮ ਚੌਧਰੀ ਅੱਗੇ ਮੋਹਰੀ ਬਣੇ ਹੁੰਦੇ ਆ ਤੇ ਪਿੰਡਾਂ 'ਚ ਘਰਾਂ 'ਚ ਜਾ ਜਾ ਕੇ ਕਹਿੰਦੇ ਆ ਵੀ 200 ਰੁਪਈਆ ਕਿੱਲੇ ਨੂੰ ਲਾਇਆ ਤੇ ਜਿਹਦੇ ਕੋਲ ਜਿੰਨੇ ਕਿੱਲੇ ਆ 200 ਰੁਪਈਆ ਕਿੱਲੇ ਦੇ ਹਿਸਾਬ ਨਾਲ ਉਹਦੀ ਉਹ ਦਿਓ, ਪੈਸੇ ਦਿਓ ਵੀ ਉਸਾਰੀ ਕਰਨੀ ਹੈ ਗੁਰੂ ਘਰ ਦੀ। ਕਈ ਪਿੰਡਾਂ 'ਚ 500-500, 600-600 ਰੁਪਈਆ ਲਾਇਆ। ਗੁਰੂ ਘਰ ਦੀ ਸ਼ਰਧਾ ਮੁਤਾਬਕ ਬੰਦਾ ਦਸਵੰਧ ਕੱਢਦਾ ਹੈ। ਦਸਵੰਧ ਕੱਢਣਾ ਜ਼ਰੂਰੀ ਹੈ, ਉਹ ਕੱਢੋ, ਪਰ ਸ਼ਰਧਾ ਮੁਤਾਬਕ ਬੰਦਾ ਜਿੰਨੀ ਜਿਹਦੀ ਕੁ ਪੂੰਜੀ ਹੁੰਦੀ ਹੈ, ਓਨੇ ਕੁ ਪੈਸੇ ਲਾ ਦਿੰਦਾ। ਕਿਸੇ ਦੇ ਘਰੇ ਜਾ ਜਾ ਕੇ ਜਾਂ ਕਿਸੇ ਨੂੰ ਇਹ ਕਹਿ ਕਹਿ ਕੇ ਵੀ ਹੋਕੇ ਦੇ ਦੇ ਕੇ ਵੀ 600 ਰੁਪਈਆ ਕਿੱਲਾ ਤੇ 500 ਰੁਪਈਆ ਕਿੱਲਾ, ਕਿਸੇ ਦੀ ਪੂੰਜੀ ਕਿੰਨੀ ਹੁੰਦੀ, ਕਿਸੇ ਦੀ ਕਿੰਨੀ ਹੁੰਦੀ ਹੈ। ਗੁਰੂ ਘਰ ਦੀ ਉਸਾਰੀ ਜ਼ਰੂਰੀ ਹੈ, ਕਰਾਉਣੀ ਚਾਹੀਦੀ ਹੈ, ਪਰ ਗੁਰੂ ਘਰ ਪਿੰਡ 'ਚ ਇੱਕ ਹੀ ਹੋਵੇ, ਵੱਡਾ ਹੋਵੇ। ਗੁਰੂ ਘਰ ਵੱਡੇ ਵੱਡੇ ਬਣਾਈ ਜਾਓ। ਹੁਣ ਨਾ ਮੈਂ ਗੱਲ ਨਹੀਂ ਕਹਿਣੀ, ਆਪਣੇ ਪਿੰਡ ਹੀ ਵਾਪਰੀ ਹੈ। ਹੁਣ ਕਹਿ ਨਹੀਂ ਸਕਦਾ ਤੇ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸ ਵੀ ਦਿੰਦਾ ਵੀ ਕਿਤੇ ਕੰਧ ਕੁੰਧ ਹੈ ਨਹੀਂ ਸੀ ਗੁਰੂ ਘਰ ਦੀ। ਉੱਥੋਂ ਕੋਈ ਲੇਡੀਜ਼ ਡਿੱਗ ਕੇ 2 ਮਹੀਨੇ ਹਸਪਤਾਲ 'ਚ ਪਏ ਰਹੇ ਆ ਤੇ ਥੋੜ੍ਹੇ ਜਿਹੇ ਦਿਨ ਪਹਿਲਾਂ ਉਹਨਾਂ ਦੀ ਚੜ੍ਹਾਈ ਕਰ ਗਈ ਤੇ ਉਦੋਂ ਬਾਅਦ ਉਹ ਕੰਧ ਪੂਰੀ ਕਰਵਾ ਵੀ ਦਿੱਤੀ ਤੇ ਇਸ ਮੁੱਦੇ ਤੇ ਕੋਈ ਵੀ ਨਹੀਂ ਬੋਲਿਆ। ਹੁਣ ਬੰਦਾ ਗੁਰੂ ਘਰ ਨੂੰ ਜਦੋਂ ਵੀ ਆਪਣਾ ਕੋਈ ਦਸਵੰਧ ਕੱਢਦਾ ਨਾ, ਉਹ ਆਪਦੀ ਪੂੰਜੀ ਮੁਤਾਬਕ ਕੱਢਦਾ। ਤੇ ਇਹ ਕੀ ਗੱਲ ਹੋਈ ਵੀ ਹਾਂ ਕਿੱਲੇ ਨੂੰ 200 ਲਾਇਆ, 300 ਲਾਇਆ, ਤੇ ਪਿੰਡ 'ਚ ਕੋਈ ਸਹੂਲਤ ਹੋਵੇ ਨਾ ਤੇ ਗੁਰੂ ਘਰ ਦੀ ਇਮਾਰਤ ਤੁਸੀਂ ਬਣਾ ਦਿਓ 10 ਮੰਜ਼ਲਾ। ਹੁਣ ਕਈਆਂ ਨੇ ਇਹ ਕਹਿਣਾ ਵੀ ਇਹ ਡਾਕਟਰ ਉਹਦੇ ਡਾਕਟਰ ਵਾਲੇ ਪੈੜਾਂ 'ਚ ਪੈਰ ਧਰਦਾ, ਧਰਦੇ ਤਾਂ ਧਰਦੇ ਸਹੀ, ਜਿਹੜੀ ਗੱਲ ਡਾਕਟਰ ਦੀ ਚੰਗੀ ਆ ਉਹ ਚੰਗੀ ਆ। ਕੋਈ ਸਾਡੀਆਂ ਇਤਿਹਾਸਕ ਨਿਸ਼ਾਨੀਆਂ ਨਹੀਂ ਛੱਡੀਆਂ, ਜਿੱਥੇ ਕੰਧਾਂ ਸੀ ਪੁਰਾਣੀਆਂ ਉਹ ਚੱਕ ਕੇ ਸੰਗਮਰਮਰ 'ਚ ਜੜਾ ਤੀਆਂ। ਕੋਈ ਜਿਹੜੀਆਂ ਮੰਨ ਕੇ ਚੱਲੋ ਪੁਰਾਣੀਆਂ ਹਵੇਲੀਆਂ ਸੀ, ਗੁਰੂ ਘਰ ਸੀ, ਕੋਈ ਨਿਸ਼ਾਨ ਛੱਡਿਆ ਹੀ ਨਹੀਂ, ਸਾਰੇ ਢਾਹ ਤੇ। ਹੁਣ ਸਾਡੇ ਵਰਗਾ ਬੋਲਦਾ ਤਾਂ ਸਾਡੇ ਵਰਗੇ ਤੇ ਆ ਕੇ ਮੁੜ ਕੇ ਚੜ੍ਹ ਜਾਂਦੇ ਆ ਕਿ ਵੀ ਇਹ ਮੋਨੇ ਘੋਨੇ ਵੀ ਗੱਲਾਂ ਕਰਦੇ ਆ। ਮੋਨੇ ਘੋਨੇ ਹੋਣ ਦਾ ਕਾਰਨ ਹੀ ਇਹ ਹੈ, ਨਾ ਤਾਂ ਕੋਈ ਆਪਾਂ ਕੀ, ਨਾ ਤਾਂ ਕੋਈ ਸਕੂਲ ਬਣਾਇਆ ਜਿੱਥੇ ਸਿੱਖਾਂ ਦੇ ਜਵਾਕਾਂ ਨੂੰ ਸਿੱਖਾਂ ਦੇ ਮੁਤਾਬਕ ਪੜ੍ਹਾਈ ਕੀਤੀ ਜਾਵੇ, ਨਾ ਕੋਈ ਹਸਪਤਾਲ ਬਣਾਇਆ ਹੈ। ਹੁਣ ਇਹ ਗੱਲਾਂ ਤੇ ਗੌਰ ਜ਼ਰੂਰ ਕਰਿਓ, ਜੇ ਗੁੱਸਾ ਗਿਲਾ ਲੱਗਿਆ ਤਾਂ ਭਾਈ ਤੁਹਾਡੀ ਮਰਜ਼ੀ ਹੈ।